Hello all of you, I hope ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਸੋ ਅੱਜ ਦੇ ਜਿਹੜੇ ਆਪਣੇ ਟੌਪਿਕ ਹੈਗੇ ਜੀ, ਆਪਾਂ ਤਿੰਨ ਚਾਰ ਜਿਹੜੇ ਟੌਪਿਕ ਆ ਅਲੱਗ-ਅਲੱਗ ਜਿਹੜੇ ਕਵਰ ਹੈ ਜੀ, ਇਸ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਜੇਕਰ ਮੈਂ ਇੱਕ ਇੱਕ ਵੀਡੀਓ ਇੱਕ ਇੱਕ ਟੌਪਿਕ ਤੇ ਕਵਰ ਕਰਦੀ ਹਾਂ ਤਾਂ ਫਿਰ ਬਹੁਤ ਛੋਟੀਆਂ-ਛੋਟੀਆਂ ਵੀਡੀਓਜ਼ ਬਣਦੀਆਂ ਨੇ। ਸੋ ਇਸ ਕਰਕੇ ਆਪਾਂ ਤਿੰਨ ਚਾਰ ਜਿਹੜੀਆਂ ਇਕੱਠੀਆਂ ਹੀ ਜਿਹੜੇ ਟੌਪਿਕ ਹੈ ਜੀ, ਉਹ ਇੱਕ ਹੀ ਵੀਡੀਓ ਦੇ ਵਿੱਚ ਜਿਹੜੇ ਕਵਰ ਹੈ ਜੀ, ਉਹ ਕਰਾਂਗੇ। ਸੋ pstet ਦਾ ਸਬਜੈਕਟ SST ਹੈ, SST ਦਾ ਸਬ ਸਬਜੈਕਟ History ਹੈ। History ਦੇ ਵਿੱਚ ਜਿਹੜਾ ਹੈਗਾ ਜੀ, ਉਹ ਮਾਡਰਨ ਇੰਡੀਅਨ History ਦੇ ਬਾਰੇ ਦੇ ਵਿੱਚ ਆਪਾਂ ਪੜ੍ਹ ਰਹੇ ਹਾਂ। ਤੇ ਆਪਾਂ ਅੱਜ ਦਾ ਜਿਹੜਾ ਟੌਪਿਕ ਹੈ ਜੀ, ਉਹ ਰੋਲਟ ਐਕਟ ਹੈ ਜੀ 1919। ਸੋ ਜ਼ਰੂਰੀ ਨਹੀਂ ਹੈ ਸਿਰਫ ਇਹ pstet ਦੇ ਸਟੂਡੈਂਟਸ ਦੇ ਲਈ ਹੀ ਵੀਡੀਓਜ਼ ਬੈਨੀਫੀਸ਼ੀਅਲ ਹੈ। ਸੋ ਐਮਏ History ਜੋ ਸਟੂਡੈਂਟਸ ਕਰ ਰਹੇ ਆ, ਬੀਏ ਦੇ ਵਿੱਚ ਜਿਨ੍ਹਾਂ ਸਟੂਡੈਂਟਸ ਕੋਲ History ਹੈ, ਸੋ ਉਹਨਾਂ ਸਭ ਦੇ ਲਈ ਇਹ ਵੀਡੀਓ ਜਿਹੜੀ ਹੈ ਹੈਲਪਫੁਲ ਹੈ ਉਹ ਰਹੇਗੀ। ਠੀਕ ਹੈ ਜੀ, ਰੋਲਟ ਐਕਟ 1919। ਸੋ ਇਹਨੂੰ ਆਪਾਂ ਸਟਾਰਟ ਕਰਦੇ ਹਾਂ ਜੀ। ਫਰਸਟ ਆਪਾਂ ਇੰਟਰੋਡਕਸ਼ਨ ਤੋਂ ਇਹਦੀ ਸਟਾਰਟ ਕਰਦੇ ਹਾਂ, ਇਹਦੇ ਥੋੜੇ ਪਿਛੋਕੜ ਦੇ ਉੱਤੇ ਜਿਹੜੇ ਜਾਂਦੇ ਹਾਂ। ਠੀਕ ਹੈ ਜੀ, ਫਰਸਟ ਆਪਾਂ ਗੱਲ ਕਰੀਏ ਤਾਂ ਭਾਰਤੀ ਰਾਸ਼ਟਰੀ ਸੁਰੱਖਿਆ ਕਾਨੂੰਨ ਇੱਕ ਜਿਹੜਾ ਹੈ ਉਹ ਜਾਰੀ ਕੀਤਾ ਗਿਆ, ਮਤਲਬ ਕਿ ਬਣਾਇਆ ਗਿਆ ਭਾਰਤੀ ਰਾਸ਼ਟਰੀ ਸੁਰੱਖਿਆ ਕਾਨੂੰਨ। ਇਹ ਸਜ਼ਾ ਦੇ ਨਾਲ ਸੰਬੰਧਿਤ ਸੀਗਾ ਤੇ ਇਸ ਐਕਟ ਦੀ ਥਾਂ ਤੇ ਨਵਾਂ ਐਕਟ ਜਿਹੜਾ ਇੱਕ ਲੈ ਕੇ ਆਂਦਾ ਗਿਆ ਅੰਗਰੇਜ਼ ਸਰਕਾਰ ਦੇ ਦੁਆਰਾ। ਠੀਕ ਹੈ, ਸਭ ਤੋਂ ਪਹਿਲਾਂ ਭਾਰਤੀ ਰਾਸ਼ਟਰੀ ਸੁਰੱਖਿਆ ਕਾਨੂੰਨ ਆਇਆ, ਸਜ਼ਾ ਦੇ ਨਾਲ ਸੰਬੰਧਿਤ ਸੀਗਾ ਜੀ। ਇਸ ਐਕਟ ਦੀ ਥਾਂ ਤੇ ਨਵਾਂ ਐਕਟ ਜਿਹੜਾ ਹੈ ਉਹ ਲੈ ਕੇ ਆਏ। ਠੀਕ ਹੈ ਜੀ, ਸੋ ਇੱਕ ਜਿਹੜਾ ਸੀਗਾ ਨਵਾਂ ਐਕਟ ਜਿਹੜਾ ਆਇਆ ਜੀ, ਉਹਦਾ ਨਾਮ ਸੀਗਾ ਜੀ। ਸੋ ਉਸ ਤੋਂ ਬਾਅਦ ਇੱਕ ਜਿਹੜਾ ਐਕਟ ਆਇਆ ਜੀ, ਉਹ ਹੈਗਾ ਸੀ ਦਾ Anarchical and Revolution Crime Act 1919 ਬਣਾਇਆ ਗਿਆ। ਇਹ ਰੋਲਟ ਨੇ ਬਣਾਇਆ ਸੀ। ਠੀਕ ਹੈ ਜੀ, ਇਸ ਕਰਕੇ ਜਿਹੜਾ ਰੋਲਟ ਐਕਟ ਇਹਨੂੰ ਜਿਹੜਾ ਕਹਿ ਦਿੱਤਾ ਜਾਂਦਾ। ਠੀਕ ਹੈ ਜੀ, ਦਾ Anarchical and Revolution Crime Act 1919। ਠੀਕ ਹੈ, ਇਹ ਰੋਲਟ ਨੇ ਬਣਾਇਆ ਸੀਗਾ। ਠੀਕ ਹੈ ਜੀ, ਇਸ ਐਕਟ ਨੂੰ 18 ਮਾਰਚ 1919 ਨੂੰ ਲਾਗੂ ਕੀਤਾ ਗਿਆ। ਸੋ ਇਹ ਵਾਲਾ ਜਿਹੜਾ ਐਕਟ ਸੀਗਾ ਜੀ, ਇਹਨੂੰ ਜਿਹੜਾ ਲਾਗੂ ਕਰ ਦਿੱਤਾ ਗਿਆ ਜੀ 18 ਮਾਰਚ 1919 ਨੂੰ। ਇਸ ਐਕਟ ਦੇ ਅਨੁਸਾਰ ਅੰਗਰੇਜ਼ੀ ਸਰਕਾਰ ਬਿਨਾਂ ਵਕੀਲ, ਬਿਨਾਂ ਅਪੀਲ, ਬਿਨਾਂ ਕਿਸੇ ਵੀ ਵਿਅਕਤੀ ਨੂੰ ਗ੍ਰਿਫਤਾਰ ਜਿਹੜਾ ਕਰ ਸਕਦੀ ਹੈ। ਸੋ ਇਸ ਐਕਟ ਦੇ ਅਨੁਸਾਰ ਕੀ ਸੀ? ਅੰਗਰੇਜ਼ੀ ਸਰਕਾਰ ਕੀ ਕਰ ਸਕਦੀ ਸੀ? ਅੰਗਰੇਜ਼ ਸਰਕਾਰ ਕੀ ਕਰ ਸਕਦੀ ਸੀ? ਬਿਨਾਂ ਵਕੀਲ, ਤੁਸੀਂ ਕੋਈ ਵਕੀਲ ਤੋਂ ਬਿਨਾਂ, ਬਿਨਾਂ ਅਪੀਲ ਤੋਂ ਬਿਨਾਂ ਕਿਸੇ ਵੀ ਵਿਅਕਤੀ ਨੂੰ ਜਿਹੜਾ ਉਹ ਗ੍ਰਿਫਤਾਰ ਹੈ ਉਹ ਕਰ ਸਕਦੀ ਸੀ। ਇਸ ਐਕਟ ਦੀ ਵਿਰੋਧਤਾ ਜਿਹੜੀ ਸੀ ਉਹ ਲੋਕਾਂ ਦੇ ਦੁਆਰਾ ਜਿਹੜੀ ਕੀਤੀ ਗਈ। ਠੀਕ ਹੈ, ਕਿ ਇਹ ਸਹੀ ਜਿਹੜਾ ਮਤਲਬ ਕਾਨੂੰਨ ਨਹੀਂ ਬਣਾਇਆ ਗਿਆ, ਇਹਦੇ ਨਾਲ ਤਾਂ ਜਿਹੜੇ ਆ ਮੇਨ ਜਿਹੜੇ ਆਗੂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕਰ ਲੇਗੀ ਤੇ ਉਹ ਵੀ ਬਿਨਾਂ ਵਕੀਲ ਤੇ ਬਿਨਾਂ ਅਪੀਲ ਤੋਂ। ਸੋ ਜਵਾਹਰ ਲਾਲ ਨਹਿਰੂ ਦੀ ਜੇਕਰ ਆਪਾਂ ਗੱਲ ਕਰੀਏ, ਠੀਕ ਹੈ ਜੀ, ਸੋ ਮੋਤੀ ਲਾਲ ਨਹਿਰੂ, ਜਵਾਹਰ ਲਾਲ ਨਹਿਰੂ ਦੇ ਪਿਤਾ ਸੀਗੇ ਜੀ ਮੋਤੀ ਲਾਲ ਨਹਿਰੂ। ਉਹਨਾਂ ਦੀ ਇੱਕ ਪੰਕਤੀ ਸੀ ਜੀ, ਨੋ ਦਲੀਲ, ਨੋ ਅਪੀਲ, ਨੋ ਵਕੀਲ। ਇਸ ਪੰਕਤੀ ਨੇ ਲੋਕਾਂ ਨੂੰ ਜਿਹੜਾ ਕਾਫੀ ਜਿਹੜਾ ਪ੍ਰਭਾਵਿਤ ਹੈ ਉਹ ਕੀਤਾ ਸੀਗਾ। ਠੀਕ ਜੀ, ਮੋਤੀ ਲਾਲ ਨਹਿਰੂ ਦੀ ਪੰਕਤੀ ਸੀ ਨੋ ਦਲੀਲ, ਨੋ ਅਪੀਲ, ਨੋ ਵਕੀਲ। ਇਸ ਪੰਕਤੀ ਨੇ ਲੋਕਾਂ ਨੂੰ ਕਾਫੀ ਜਿਹੜਾ ਪ੍ਰਭਾਵਿਤ ਹੈ ਉਹ ਕੀਤਾ ਸੀਗਾ। ਲੋਕਾਂ ਨੇ ਇਸ ਐਕਟ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਸੀ, ਜੋ ਕਿ 18 ਮਾਰਚ 1919 ਨੂੰ ਲਾਗੂ ਕੀਤਾ ਗਿਆ ਸੀਗਾ ਜੀ ਅੰਗਰੇਜ਼ ਸਰਕਾਰ ਦੇ ਦੁਆਰਾ।
ਪੂਰੇ ਦੇਸ਼ ਦੇ ਵਿੱਚ ਇਸ ਕਾਨੂੰਨ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ, ਠੀਕ ਹੈ ਜੀ। 16 ਅਪ੍ਰੈਲ 1919 ਵਿੱਚ ਮਹਾਤਮਾ ਗਾਂਧੀ ਨੇ ਬੰਬੇ ਤੋਂ ਰੋਲਟ ਸੱਤਿਆਗ੍ਰਹਿ ਸ਼ੁਰੂ ਕੀਤਾ, ਠੀਕ ਹੈ। ਇਸ ਐਕਟ ਦੇ ਵਿਰੋਧ ਦੇ ਵਿੱਚ 16 ਅਪ੍ਰੈਲ 1919 ਦੇ ਵਿੱਚ ਮਹਾਤਮਾ ਗਾਂਧੀ ਨੇ ਬੰਬੇ ਤੋਂ ਜਿਹੜਾ ਰੋਲਟ ਐਕਟ ਹੈ ਉਹ ਸ਼ੁਰੂ ਕੀਤਾ। ਸੋ ਇੱਥੇ 6 ਅਪ੍ਰੈਲ ਹੈ ਜੀ, ਠੀਕ ਹੈ ਜੀ। ਪੂਰੇ ਦੇਸ਼ ਵਿੱਚ ਇਸ ਕਾਨੂੰਨ ਦਾ ਵਿਰੋਧ ਕੀਤਾ ਗਿਆ, 6 ਅਪ੍ਰੈਲ 1919 ਹੈ ਜੀ, ਠੀਕ ਹੈ ਜੀ। ਕਈ ਵਾਰੀ ਇਦਾਂ ਦੀ ਜਿਹੜੀ ਪ੍ਰੋਬਲਮ ਇੱਕ ਤਾਂ ਡੰਡੀ ਪਾਈ ਹੋਈ ਹੈ, ਠੀਕ ਹੈ ਜੀ। 6 ਅਪ੍ਰੈਲ ਹੈ ਜੀ, ਓਕੇ, 6 ਅਪ੍ਰੈਲ 1919। ਪੂਰੇ ਦੇਸ਼ ਵਿੱਚ ਇਸ ਕਾਨੂੰਨ ਦਾ ਜਿਹੜਾ ਵਿਰੋਧ ਹੈ ਉਹ ਕੀਤਾ ਗਿਆ। 6 ਅਪ੍ਰੈਲ 1919 ਦੇ ਵਿੱਚ ਮਹਾਤਮਾ ਗਾਂਧੀ ਨੇ ਬੰਬੇ ਤੋਂ ਰੋਲਟ ਸੱਤਿਆਗ੍ਰਹਿ ਸ਼ੁਰੂ ਕੀਤਾ, ਠੀਕ ਹੈ ਜੀ, 6 ਅਪ੍ਰੈਲ, ਕਿਉਂਕਿ 13 ਅਪ੍ਰੈਲ ਨੂੰ ਤਾਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੀ ਹੋਇਆ ਸੀ ਨਾ, ਤੇ ਇਸ ਕਰਕੇ 6 ਅਪ੍ਰੈਲ 1919 ਦੇ ਵਿੱਚ ਮਹਾਤਮਾ ਗਾਂਧੀ ਨੇ ਬੰਬੇ ਤੋਂ ਜਿਹੜਾ ਸੀ ਰੋਲਟ ਜਿਹੜਾ ਸੱਤਿਆਗ੍ਰਹਿ ਜੀ ਉਹ ਸ਼ੁਰੂ ਕੀਤਾ। ਇਸ ਐਕਟ ਦੇ ਕਰਕੇ ਹੀ ਜਲਿਆਂਵਾਲਾ ਬਾਗ ਹੱਤਿਆਕਾਂਡ ਹੋਇਆ। 13 ਅਪ੍ਰੈਲ 1919 ਨੂੰ ਡਾਕਟਰ ਸਤਪਾਲ ਤੇ ਸੈਫੂਦੀਨ ਕਿਚਲੂ, ਇਹ ਦੋ ਅੰਮ੍ਰਿਤਸਰ ਵਿੱਚ ਵਿਦਰੋਹ ਕਰ ਰਹੇ ਸੀਗੇ, ਠੀਕ ਹੈ। 13 ਅਪ੍ਰੈਲ ਨੂੰ ਡਾਕਟਰ ਸਤਪਾਲ ਸੀਗੇ ਤੇ ਸੈਫੂਦੀਨ ਕਿਚਲੂ ਸੀਗੇ, ਠੀਕ ਹੈ ਜੀ। ਇਹ ਦੋ ਅੰਮ੍ਰਿਤਸਰ ਵਿੱਚ ਵਿਰੋਧ ਕਰ ਰਹੇ ਸੀ। ਗ੍ਰਿਫਤਾਰ ਕਰਨ ਤੇ ਲੋਕਾਂ ਨੇ ਜਿਹੜਾ ਸੀ ਉਹ ਵਿਦਰੋਹ ਉਹ ਕੀਤਾ ਸੀਗਾ। ਸੋ ਦੋ ਜਣੇ ਜਿਹੜੇ ਸੀ ਵਿਦਰੋਹ ਕਰ ਰਹੇ ਸੀਗੇ, ਡਾਕਟਰ ਸਤਪਾਲ ਤੇ ਸੈਫੂਦੀਨ ਕਿਚਲੂ, ਇਹ ਦੋ ਅੰਮ੍ਰਿਤਸਰ ਵਿਦਰੋਹ ਕਰ ਰਹੇ ਸੀ ਤੇ ਇਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਸੀ, ਤਾਂ ਲੋਕਾਂ ਨੇ ਜਿਹੜਾ ਵਿਦਰੋਹ ਹੈ ਉਹ ਕੀਤਾ ਸੀਗਾ। ਸੋ ਨੈਕਸਟ ਹੈ ਜੀ, ਪੰਜਾਬ ਦਾ ਗਵਰਨਰ ਦੀ ਆਪਾਂ ਗੱਲ ਕਰੀਏ ਤਾਂ ਮਾਈਕਲ ਉਡਵਾਇਰ ਸੀਗਾ ਜੀ, ਠੀਕ ਹੈ ਜੀ। ਪੰਜਾਬ ਦਾ ਗਵਰਨਰ ਦੀ ਗੱਲ ਕਰੀਏ ਤਾਂ ਮਾਈਕਲ ਉਡਵਾਇਰ ਸੀਗਾ। ਜਦੋਂ ਵਿਰੋਧ ਵੱਧ ਗਿਆ ਤਾਂ ਮਾਈਕਲ ਉਡਵਾਇਰ ਨੇ ਜਨਰਲ ਡਾਇਰ ਨੂੰ ਬੁਲਾਇਆ। ਪੰਜਾਬ ਦਾ ਜਿਹੜਾ ਗਵਰਨਰ ਸੀਗਾ ਜੀ ਉਹ ਮਾਈਕਲ ਉਡਵਾਇਰ ਸੀਗਾ। ਜਦੋਂ ਵਿਰੋਧ ਵੱਧ ਗਿਆ ਤਾਂ ਮਾਈਕਲ ਉਡਵਾਇਰ ਨੇ ਜਨਰਲ ਡਾਇਰ ਨੂੰ ਬੁਲਾਇਆ ਸੀਗਾ। ਉਸ ਟਾਈਮ ਤੇ ਪੰਜਾਬ ਦਾ ਗਵਰਨਰ ਮਾਈਕਲ ਉਡਵਾਇਰ ਸੀਗਾ। ਜਦੋਂ ਵਿਰੋਧ ਅੰਮ੍ਰਿਤਸਰ ਦੇ ਵਿੱਚ ਵੱਧ ਗਿਆ ਸੀਗਾ, ਲੋਕਾਂ ਨੇ ਮਤਲਬ ਸੰਘਰਸ਼ ਕੀਤਾ, ਜਦੋਂ ਉਹਨਾਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀਗਾ ਤਾਂ ਉਹਨਾਂ ਨੇ ਜਨਰਲ ਡਾਇਰ ਨੂੰ ਜਿਹੜਾ ਬੁਲਾਇਆ ਸੀ। ਇਸ ਨੇ ਆ ਕੇ ਇੱਥੇ ਜਿਹੜੀ ਗੋਲੀਬਾਰੀ ਕਰ ਦਿੱਤੀ ਸੀ ਜਨਰਲ ਡਾਇਰ ਨੇ। ਇਸ ਗੋਲੀਬਾਰੀ ਦੇ ਵਿੱਚ ਬਹੁਤ ਸਾਰੇ ਜਿਹੜੇ ਲੋਕ ਆ ਉਹ ਮਾਰੇ ਗਏ ਸੀ ਤੇ ਬਹੁਤ ਜ਼ਿਆਦਾ ਜਿਹੜੇ ਜ਼ਖਮੀ ਆ ਉਹ ਹੋਏ ਸੀਗੇ। ਇਸ ਜਲਿਆਂਵਾਲੇ ਬਾਗ ਦੀ ਜਾਂਚ ਪੜਤਾਲ ਕਰਨ ਦੇ ਲਈ ਹੰਟਰ ਜਿਹੜਾ ਕਮਿਸ਼ਨ ਹੈ ਉਹ ਬਣਾਇਆ ਗਿਆ। ਇੱਥੇ ਜਿਹੜਾ ਕੁਐਸਚਨ ਵੀ ਆਇਆ ਹੋਇਆ, ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਕਦੋਂ ਹੋਇਆ ਸੀਗਾ, ਠੀਕ ਹੈ, ਤੇ ਪਿਛਲੇ pstet ਦੇ ਵਿੱਚ ਹੀ ਆਇਆ ਸੀ। ਇਸ ਜਲਿਆਂਵਾਲੇ ਬਾਗ ਦੀ ਜਾਂਚ ਪੜਤਾਲ ਕਰਨ ਲਈ ਹੰਟਰ ਕਮਿਸ਼ਨ ਬਣਾਇਆ ਗਿਆ ਸੀ, ਜਿਸ ਦੇ ਵਿੱਚ ਜਨਰਲ ਡਾਇਰ ਨੂੰ ਬਰੀ ਜਿਹੜਾ ਕਰ ਹੈ ਉਹ ਦਿੱਤਾ ਗਿਆ ਸੀਗਾ, ਠੀਕ ਹੈ। ਤੇ ਜਿਹੜਾ ਜਿਹਨੇ ਗੋਲੀਬਾਰੀ ਕੀਤੀ ਸੀ, ਲੋਕਾਂ ਨੂੰ ਬਹੁਤ ਮਾਰ ਦਿੱਤਾ ਸੀਗਾ, ਹਨਾ, ਉਹਨੂੰ ਬਰੀ ਕਰ ਦਿੱਤਾ ਗਿਆ, ਠੀਕ ਹੈ। ਇੱਕ ਹੰਟਰ ਕਮਿਸ਼ਨ ਬਣਾਇਆ ਗਿਆ ਜਾਂਚ ਪੜਤਾਲ ਕਰਨ ਲਈ ਤੇ ਜਿਹਦੇ ਵਿੱਚ ਜਨਰਲ ਡਾਇਰ ਨੂੰ ਜਿਹੜਾ ਬਰੀ ਆ ਉਹ ਕਰ ਦਿੱਤਾ ਗਿਆ। ਮਾਈਕਲ ਉਡਵਾਇਰ ਨੂੰ 13 ਮਾਰਚ 1940 ਨੂੰ ਜਿਹੜਾ ਸੀਗਾ ਕੈਸਟਨ ਹਾਲ ਲੰਡਨ ਵਿੱਚ ਸ਼ਹੀਦ ਊਧਮ ਸਿੰਘ ਜੀ ਨੇ ਗੋਲੀ ਮਾਰ ਕੇ ਜਿਹੜਾ ਮਾਰ ਹੈ ਉਹ ਦਿੱਤਾ ਸੀ। ਤੇ ਜਿਹੜਾ ਮਾਈਕਲ ਉਡਵਾਇਰ ਸੀਗਾ ਜੀ, ਇਹਨੂੰ ਜਿਹੜਾ ਮਾਰ ਦਿੱਤਾ ਗਿਆ ਸੀ, ਜੋ ਕਿ ਗਵਰਨਰ ਸੀ ਉਸ ਟਾਈਮ ਦੇ ਵਿੱਚ ਮਾਈਕਲ ਉਡਵਾਇਰ, ਇਹਨੂੰ ਜਿਹੜਾ ਮਾਰ ਦਿੱਤਾ ਗਿਆ ਸੀ ਸ਼ਹੀਦ ਊਧਮ ਸਿੰਘ ਜੀ ਨੇ ਜਿਹੜਾ ਸੀ ਗੋਲੀ ਮਾਰ ਕੇ ਇਹਨੂੰ ਜਿਹੜਾ ਮਾਰ ਦਿੱਤਾ ਗਿਆ ਸੀ 13 ਮਾਰਚ 1940 ਨੂੰ ਦੇ ਵਿੱਚ, ਕਿਉਂਕਿ ਇਹੀ ਅੰਮ੍ਰਿਤਸਰ ਜਿਹੜਾ ਹੱਤਿਆਕਾਂਡ ਜਿਹੜਾ ਹੋਇਆ ਸੀਗਾ ਜਲਿਆਂਵਾਲੇ ਬਾਗ ਦੇ ਵਿੱਚ, ਇਸੇ ਗੁੱਸੇ ਦੇ ਵਿੱਚ, ਠੀਕ ਹੈ ਜੀ। ਮਾਈਕਲ ਉਡਵਾਇਰ ਨੂੰ 13 ਮਾਰਚ 1940 ਜਿਹੜਾ ਸੀ ਕੈਸਟਨ ਹਾਲ ਲੰਡਨ ਵਿੱਚ ਸ਼ਹੀਦ ਊਧਮ ਸਿੰਘ ਜੀ ਨੇ ਗੋਲੀ ਮਾਰ ਕੇ ਜਿਹੜਾ ਮਾਰ ਉਹ ਦਿੱਤਾ ਸੀਗਾ, ਠੀਕ ਹੈ। ਇਸ ਸਮੇਂ ਲਾਰਡ ਚੈਲਮਸਫੋਰਡ ਭਾਰਤ ਦਾ ਜਿਹੜਾ ਸੀਗਾ ਉਹ ਵਾਇਸਰਾਏ ਸੀਗੇ ਜਲਿਆਂਵਾਲਾ ਹੱਤਿਆਕਾਂਡ ਦੇ ਸਮੇਂ। ਇਸ ਸਮੇਂ ਜੇਕਰ ਆਪਾਂ ਗੱਲ ਕਰੀਏ ਤਾਂ ਲਾਰਡ ਜਿਹੜਾ ਸੀ ਚੈਲਮਸਫੋਰਡ ਭਾਰਤ ਦਾ ਜਿਹੜਾ ਵਾਇਸਰਾਏ ਸੀਗੇ ਜਲਿਆਂਵਾਲੇ ਹੱਤਿਆਕਾਂਡ ਦੇ ਸਮੇਂ, ਠੀਕ ਹੈ। ਵਾਇਸਰਾਏ ਸੇਮ ਸੀਗਾ ਜੀ ਲਾਰਡ ਜਿਹੜਾ ਸੀਗਾ ਚੈਲਮਸਫੋਰਡ, ਠੀਕ ਹੈ ਜੀ। ਇਹੀ ਸੀ ਇਸ ਟਾਈਮ ਦੇ ਵਿੱਚ ਵਾਇਸਰਾਏ ਜਦੋਂ ਇਹ ਹੱਤਿਆਕਾਂਡ ਹੁੰਦਾ ਜਲਿਆਂਵਾਲੇ ਬਾਗ ਵਾਲਾ, ਠੀਕ ਹੈ ਜੀ। ਤੇ ਇਹਦੇ ਵਿੱਚ ਜਿਹੜਾ ਇਹ ਜ਼ਰੂਰ ਯਾਦ ਰੱਖਣਾ ਕਿ ਜਨਰਲ ਡਾਇਰ ਨੇ ਜਿਹੜਾ ਸੀ ਇਹ ਗੋਲੀਬਾਰੀ ਕਰਨ ਦਾ ਹੁਕਮ ਜਿਹੜਾ ਜਾਰੀ ਉਹ ਕੀਤਾ ਸੀਗਾ, ਠੀਕ ਹੈ ਜੀ। ਤੇ ਮਾਈਕਲ ਉਡਵਾਇਰ ਗਵਰਨਰ ਸੀਗਾ ਤੇ ਉਸ ਟਾਈਮ ਦੇ ਵਾਇਸਰੋਏ ਕੌਣ ਸੀਗਾ ਉਹ ਵੀ ਪਤਾ ਹੋਣਾ ਚਾਹੀਦਾ। ਤੇ ਮਾਈਕਲ ਉਡਵਾਇਰ ਨੂੰ ਕਿਹਨੇ ਮਾਰਿਆ ਸੀ? ਸ਼ਹੀਦ ਊਧਮ ਸਿੰਘ ਨੇ ਜਿਹੜਾ ਮਾਰ ਦਿੱਤਾ ਸੀਗਾ, ਠੀਕ ਹੈ ਜੀ, ਗੋਲੀ ਮਾਰ ਕੇ ਮਾਰ ਦਿੱਤਾ ਸੀ 13 ਮਾਰਚ 1940 ਦੇ ਵਿੱਚ, ਠੀਕ ਹੈ ਜੀ। ਸੋ ਇਹ ਸੀਗਾ ਜੀ ਆਪਣਾ ਰੋਲਟ ਐਕਟ 1919। ਨਾਲ ਆਪਾਂ ਕੁਝ ਹੋਰ ਵੀ ਜਿਹੜੇ ਛੋਟੇ ਛੋਟੇ ਟੌਪਿਕ ਹੈ ਜੀ ਉਹ ਕਵਰ ਕਰਦੇ ਹਾਂ। ਖਿਲਾਫਤ ਅੰਦੋਲਨ ਨੂੰ ਜਿਹੜਾ ਕਵਰ ਹੈ ਉਹ ਕਰਦੇ ਹਾਂ। ਨੈਕਸਟ ਟੌਪਿਕ ਹੈ ਜੀ ਖਿਲਾਫਤ ਅੰਦੋਲਨ। ਇਹ ਦੋ ਦੋ ਭਰਾਵਾਂ ਦੁਆਰਾ ਚਲਾਇਆ ਗਿਆ ਸੀ, ਮੁਹੰਮਦ ਅਲੀ ਤੇ ਸ਼ੌਕਤ ਅਲੀ, ਠੀਕ ਹੈ ਜੀ। ਖਿਲਾਫਤ ਅੰਦੋਲਨ ਦੀ ਆਪਾਂ ਗੱਲ ਕਰ ਰਹੇ ਹਾਂ। ਇਹ ਅੰਦੋਲਨ ਜਿਹੜਾ ਸੀ ਇਹ ਦੋ ਭਰਾਵਾਂ ਦੇ ਦੁਆਰਾ ਚਲਾਇਆ ਗਿਆ ਸੀ, ਮੁਹੰਮਦ ਅਲੀ ਦੇ ਦੁਆਰਾ ਚਲਾਇਆ ਗਿਆ ਸੀ ਤੇ ਸ਼ੌਕਤ ਅਲੀ ਦੇ ਦੁਆਰਾ ਚਲਾਇਆ ਗਿਆ ਸੀ, ਠੀਕ ਹੈ ਜੀ। ਇਹ ਅੰਦੋਲਨ ਦੋ ਭਰਾਵਾਂ ਦੇ ਦੁਆਰਾ ਚਲਾਇਆ ਗਿਆ ਸੀਗਾ, ਮੁਹੰਮਦ ਅਲੀ ਤੇ ਸ਼ੌਕਤ ਅਲੀ। ਇਹ ਮੁਸਲਿਮ ਆਧਾਰਿਤ ਅੰਦੋਲਨ ਸੀਗਾ, ਮੁਸਲਿਮ ਆਧਾਰਿਤ ਅੰਦੋਲਨ ਸੀਗਾ। ਸਤੰਬਰ 1919 ਦੇ ਵਿੱਚ ਅਖਿਲ ਭਾਰਤੀ ਖਿਲਾਫਤ ਕਮੇਟੀ ਵੀ ਬਣੀ, ਠੀਕ ਹੈ ਜੀ। ਸੋ ਇੱਕ ਖਿਲਾਫਤ ਕਮੇਟੀ ਬਣਦੀ ਹੈ ਜੀ ਜਿਸ ਦਾ ਨਾਮ ਸੀ ਅਖਿਲ ਭਾਰਤੀ ਖਿਲਾਫਤ ਕਮੇਟੀ, ਸਤੰਬਰ 1919 ਦੇ ਵਿੱਚ ਬਣੀ ਸੀ, ਠੀਕ ਹੈ ਜੀ। ਸਤੰਬਰ 1919 ਦੇ ਵਿੱਚ ਅਖਿਲ ਭਾਰਤੀ ਖਿਲਾਫਤ ਕਮੇਟੀ ਵੀ ਬਣੀ। ਇਸ ਕਮੇਟੀ ਦੀ ਜਿਹੜੀ ਪ੍ਰਧਾਨਗੀ ਸੀ ਉਹ ਮਹਾਤਮਾ ਗਾਂਧੀ ਜੀ ਨੇ ਵੀ ਕੀਤੀ ਸੀਗੀ। ਸੋ 24 ਨਵੰਬਰ 1919 ਨੂੰ ਕੀਤੀ ਸੀ। ਸੋ ਸਤੰਬਰ 1919 ਦੇ ਵਿੱਚ ਅਖਿਲ ਭਾਰਤੀ ਖਿਲਾਫਤ ਕਮੇਟੀ ਵੀ ਬਣੀ ਸੀ ਜੀ। ਇਸ ਕਮੇਟੀ ਦੀ ਪ੍ਰਧਾਨਗੀ ਮਹਾਤਮਾ ਗਾਂਧੀ ਜੀ ਨੇ ਵੀ ਕੀਤੀ ਸੀਗੀ, 24 ਨਵੰਬਰ 1919 ਨੂੰ ਕੀਤੀ ਸੀ। ਇਸ ਅੰਦੋਲਨ ਦੇ ਪ੍ਰਮੁੱਖ ਨੇਤਾ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਇਸ ਅੰਦੋਲਨ ਦੇ ਪ੍ਰਮੁੱਖ ਨੇਤਾ, ਖਿਲਾਫਤ ਅੰਦੋਲਨ ਦੇ ਪ੍ਰਮੁੱਖ ਨੇਤਾ ਸੀ ਹਸਰਤ ਮੋਹਾਨੀ, ਮੌਲਾਨਾ ਅਬੁਲ ਕਲਾਮ ਆਜ਼ਾਦ ਅਤੇ ਹਕੀਮ ਅਜਮਲ ਖਾਨ, ਠੀਕ ਹੈ ਜੀ। ਇਸ ਅੰਦੋਲਨ ਦੇ ਪ੍ਰਮੁੱਖ ਨੇਤਾ ਸੀਗਾ ਜੀ ਹਸਰਤ ਮੋਹਾਨੀ ਸੀਗਾ ਜੀ, ਮੌਲਾਨਾ ਅਬੁਲ ਕਲਾਮ ਆਜ਼ਾਦ ਸੀਗਾ ਤੇ ਹਕੀਮ ਅਜਮਲ ਖਾਨ ਸੀਗਾ। ਠੀਕ ਆ, ਇਹ ਖਿਲਾਫਤ ਅੰਦੋਲਨ ਦੇ ਜਿਹੜੇ ਪ੍ਰਮੁੱਖ ਹੈ ਉਹ ਨੇਤਾ ਸੀਗੇ। ਠੀਕ ਹੈ ਜੀ। ਦੋ ਭਰਾਵਾਂ ਦੇ ਦੁਆਰਾ ਖਿਲਾਫਤ ਅੰਦੋਲਨ ਚਲਾਇਆ ਗਿਆ ਸੀ, ਮੁਹੰਮਦ ਅਲੀ ਤੇ ਸ਼ੌਕਤ ਅਲੀ। ਇਹ ਮੁਸਲਿਮ ਆਧਾਰਿਤ ਅੰਦੋਲਨ ਸੀਗਾ ਜੀ। ਸਤੰਬਰ 1919 ਦੇ ਵਿੱਚ ਅਖਿਲ ਭਾਰਤੀ ਖਿਲਾਫਤ ਕਮੇਟੀ ਬਣੀ ਸੀ। ਇਸ ਦੀ ਪ੍ਰਧਾਨਗੀ ਮਹਾਤਮਾ ਗਾਂਧੀ ਨੇ ਵੀ ਕੀਤੀ ਸੀ ਤੇ ਪ੍ਰਮੁੱਖ ਜਿਹੜੇ ਨੇਤਾ ਸੀ ਇਸ ਅੰਦੋਲਨ ਦੇ ਉਹ ਹਸਰਤ ਮੋਹਾਨੀ ਸੀਗਾ ਜੀ, ਮੌਲਾਨਾ ਅਬੁਲ ਕਲਾਮ ਆਜ਼ਾਦ ਸੀਗਾ ਤੇ ਹਕੀਮ ਅਜਮਲ ਖਾਨ ਸੀਗਾ। ਸੋ ਇਹ ਟੌਪਿਕ ਜਿਹੜਾ ਖਿਲਾਫਤ ਅੰਦੋਲਨ ਇੱਥੇ ਜਿਹੜਾ ਖਤਮ ਹੋ ਗਿਆ ਜੀ। ਨੈਕਸਟ ਆਪਾਂ ਜਿਹੜਾ ਟੌਪਿਕ ਕਰਾਂਗੇ ਜੀ ਕਵਰ ਇਹਦੇ ਵਿੱਚ, ਉਹ ਹੈਗਾ ਜੀ Non Cooperation Movement, ਨਾ ਮਿਲਵਰਤਨ ਅੰਦੋਲਨ ਦੇ ਬਾਰੇ ਦੇ ਵਿੱਚ ਆਪਾਂ ਜਿਹੜਾ ਕਵਰ ਕਰਾਂਗੇ ਜੀ। Non Cooperation Movement, ਨਾ ਮਿਲਵਰਤਨ ਅੰਦੋਲਨ। ਇਸ ਅੰਦੋਲਨ ਦੀ ਜਿਹੜੀ ਸ਼ੁਰੂਆਤ ਹੋਈ ਸੀ ਉਹ 1 ਅਗਸਤ 1920 ਨੂੰ ਬੰਬੇ ਦੇ ਵਿੱਚ ਕੀਤੀ ਗਈ ਸੀ। ਸੋ ਇਸ ਅੰਦੋਲਨ ਦੀ ਜਿਹੜੀ ਸ਼ੁਰੂਆਤ ਦੀ ਆਪਾਂ ਗੱਲ ਕਰੀਏ, ਇਸ ਅੰਦੋਲਨ ਦੀ ਸ਼ੁਰੂਆਤ 1 ਅਗਸਤ 1920 ਨੂੰ ਬੰਬੇ ਦੇ ਵਿੱਚ ਜਿਹੜੀ ਕੀਤੀ ਉਹ ਗਈ ਸੀਗੀ। ਸੋ ਜਲਿਆਂ ਵਾਲੇ ਬਾਗ ਕਾਂਡ ਦੇ ਵਿਰੋਧ ਦੇ ਵਿੱਚ ਅੰਦੋਲਨ ਜਿਹੜਾ ਸ਼ੁਰੂ ਹੈ ਉਹ ਹੋਇਆ ਸੀ, ਜਿਹੜਾ ਜਲਿਆਂ ਵਾਲਾ ਬਾਗ ਹੱਤਿਆਕਾਂਡ ਹੋਇਆ ਸੀਗਾ। ਠੀਕ ਹੈ ਜੀ, ਉਹਦੇ ਵਿਰੋਧ ਦੇ ਵਿੱਚ ਇਹ ਅੰਦੋਲਨ ਜਿਹੜਾ ਸ਼ੁਰੂਆਤ ਹੁੰਦੀ ਹੈ ਜੀ 1 ਅਗਸਤ 1920 ਦੇ ਵਿੱਚ। ਇਸ ਅੰਦੋਲਨ ਸ਼ੁਰੂਆਤ ਤੇ ਹੀ ਬਾਲ ਗੰਗਾਧਰ ਤਿਲਕ ਦੀ ਮੌਤ ਹੋ ਗਈ। ਜਦੋਂ ਇਹ ਅੰਦੋਲਨ ਦੀ ਸ਼ੁਰੂਆਤ ਜੇ ਹੋਣੀ ਸੀ ਤੇ ਸ਼ੁਰੂਆਤ ਹੋਣ ਦੀ ਬਾਲ ਗੰਗਾਧਰ ਤਿਲਕ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਇਹ ਅੰਦੋਲਨ ਜਿਹੜਾ ਲੇਟ ਹੈ ਉਹ ਹੋ ਜਾਂਦਾ ਵਾ। ਦਸੰਬਰ 1920 ਦੇ ਵਿੱਚ ਜਾ ਕੇ ਇਹ ਅੰਦੋਲਨ ਜਿਹੜਾ ਦੁਬਾਰਾ ਹੈ ਉਹ ਸ਼ੁਰੂ ਹੁੰਦਾ। ਜਦੋਂ ਸ਼ੁਰੂ ਕਰਦੇ ਆ ਇਸ ਅੰਦੋਲਨ ਨੂੰ, ਠੀਕ ਹੈ ਜੀ, 1 ਅਗਸਤ 1920 ਦੇ ਵਿੱਚ ਸ਼ੁਰੂ ਅੰਦੋਲਨ ਦੀ ਸ਼ੁਰੂਆਤ ਹੋਈ ਸੀ ਨਾ ਬੰਬੇ ਦੇ ਵਿੱਚ, ਬਟ ਕੀ ਹੁੰਦਾ, ਅੰਦੋਲਨ ਦੀ ਸ਼ੁਰੂਆਤ ਹੀ ਬਾਲ ਗੰਗਾਧਰ ਤਿਲਕ ਦੀ ਮੌਤ ਹੋ ਜਾਂਦੀ ਹੈ ਤੇ ਇਹ ਅੰਦੋਲਨ ਜਿਹੜਾ ਲੇਟ ਹੋ ਗਿਆ ਸੀ। ਫਿਰ ਜਾ ਕੇ ਜਿਹੜਾ ਸੀ ਦਸੰਬਰ 1920 ਦੇ ਵਿੱਚ ਜਾ ਕੇ ਇਹ ਅੰਦੋਲਨ ਜਿਹੜਾ ਦੁਬਾਰਾ ਹੈ ਉਹ ਸ਼ੁਰੂ ਹੋਇਆ ਸੀਗਾ। ਇਸ ਅੰਦੋਲਨ ਦੇ ਚਿੰਨ੍ਹ ਦੀ ਗੱਲ ਕਰੀਏ ਤਾਂ ਖਾਦੀ ਤੇ ਚਰਖਾ ਸੀਗਾ। ਠੀਕ ਹੈ ਜੀ, ਆਪਾਂ Non Cooperation Movement ਦੇ ਬਾਰੇ ਵਿੱਚ ਪੜ੍ਹਦੇ ਹਾਂ, ਨਾ ਮਿਲਵਰਤਨ ਅੰਦੋਲਨ ਦੇ ਬਾਰੇ ਵਿੱਚ ਪੜ੍ਹ ਰਹੇ ਹਾਂ ਜੀ। ਇਸ ਅੰਦੋਲਨ ਦੇ ਚਿੰਨ੍ਹ ਦੀ ਗੱਲ ਕਰੀਏ, ਖਾਦੀ ਤੇ ਚਰਖਾ ਸੀਗਾ, ਖਾਦੀ ਤੇ ਚਰਖਾ। ਇਸ ਅੰਦੋਲਨ ਦੇ ਚਿੰਨ੍ਹ ਦੀ ਗੱਲ ਕਰੀਏ, ਖਾਦੀ ਤੇ ਚਰਖਾ ਸੀਗਾ ਜੀ। ਇਸ ਅੰਦੋਲਨ ਵਿੱਚ ਹੀ ਮਹਾਤਮਾ ਗਾਂਧੀ ਜੀ ਨੂੰ ਦਿੱਤੀ ਹੋਈ ਉਪਾਧੀ, ਜੋ ਕਿ ਅਫਰੀਕਾ ਵਿੱਚ ਕੀਤੇ ਹੋਏ ਚੰਗੇ ਕੰਮਾਂ ਕਰਕੇ ਦਿੱਤੀ ਗਈ ਸੀ, ਕੇਸਰ ਏ ਹਿੰਦ ਉਪਾਧੀ, ਇਹ ਮਹਾਤਮਾ ਗਾਂਧੀ ਜੀ ਨੇ ਤਿਆਗ ਦਿੱਤੀ ਸੀ। ਠੀਕ ਹੈ, ਮਹਾਤਮਾ ਗਾਂਧੀ ਜੀ ਨੂੰ ਇੱਕ ਉਪਾਧੀ ਮਿਲੀ ਸੀਗੀ ਜੀ ਕੇਸਰ ਏ ਹਿੰਦ, ਜਿਹੜੀ ਕਿ ਉਹਨਾਂ ਨੂੰ ਅਫਰੀਕਾ ਦੇ ਵਿੱਚ ਉਹਨਾਂ ਨੇ ਜਿਹੜੇ ਚੰਗੇ ਜਿਹੜੇ ਕੰਮ ਹੈ ਉਹ ਕੀਤੇ ਸੀ, ਵਰਕ ਕੀਤੇ ਸੀਗੇ, ਉਸ ਕਰਕੇ ਉਹਨਾਂ ਨੂੰ ਮਿਲੀ ਸੀ। ਬਟ ਮਹਾਤਮਾ ਗਾਂਧੀ ਨੇ ਇਸ ਅੰਦੋਲਨ ਦੇ ਵਿੱਚ, ਨਾ ਮਿਲਵਰਤਨ ਅੰਦੋਲਨ ਦੇ ਵਿੱਚ ਇਸ ਉਪਾਧੀ ਦਾ ਜਿਹੜਾ ਤਿਆਗ ਹੈ ਉਹ ਕਰ ਦਿੱਤਾ ਸੀ, ਇਹਨੂੰ ਜਿਹੜਾ ਉਪਾਧੀ ਜਿਹੜੀ ਵਾਪਸ ਹੈ ਉਹ ਕਰ ਦਿੱਤੀ ਸੀ।
ਇਸ ਅੰਦੋਲਨ ਅਨੁਸਾਰ ਅੰਗਰੇਜ਼ਾਂ ਨਾਲ ਮਿਲਵਰਤਨ ਨਾ ਕਰੋ ਦੀ ਨੀਤੀ ਜਿਹੜੀ ਅਪਣਾਈ ਗਈ ਸੀ। ਨਾ ਕੋਈ ਚੀਜ਼ ਲੈਣੀ ਹੈ ਤੇ ਨਾ ਹੀ ਦੇਣੀ ਹੈ। ਸਕੂਲ, ਸਮਾਨ ਸਭ ਦਾ ਜਿਹੜਾ ਬਾਈਕਾਟ ਹੈ ਉਹ ਕੀਤਾ ਜਾਣਾ ਸੀ। ਇਸ ਅੰਦੋਲਨ ਦੇ ਰਾਹੀਂ ਮਤਲਬ ਬਾਈਕਾਟ ਕੀਤਾ ਗਿਆ, ਠੀਕ ਹੈ। ਇਸ ਅੰਦੋਲਨ ਦੇ ਰਾਹੀਂ ਕੀ ਕੀਤਾ ਗਿਆ? ਅੰਗਰੇਜ਼ਾਂ ਨਾਲ ਨਾ ਮਿਲਵਰਤਨ ਦੀ ਨੀਤੀ ਅਪਣਾਈ ਗਈ। ਅੰਗਰੇਜ਼ਾਂ ਤੋਂ ਨਾ ਤਾਂ ਕੋਈ ਚੀਜ਼ ਲੈਣੀ ਆਪਾਂ, ਨਾ ਹੀ ਕੋਈ ਚੀਜ਼ ਦੇਣੀ ਸੀਗੀ, ਨਾ ਉਹਨਾਂ ਦੇ ਸਕੂਲ ਦੇ ਵਿੱਚ ਜਾ ਕੇ ਬੱਚੇ ਭੇਜਣੇ ਸੀ, ਨਾ ਹੀ ਕੋਈ ਸਮਾਨ ਸੀਗਾ। ਸਭ ਚੀਜ਼ਾਂ ਦਾ ਜਿਹੜਾ ਬਾਈਕਾਟ ਹੈ ਉਹ ਕਰਨਾ ਸੀਗਾ। ਸੋ ਇਹ ਵਾਲੀ ਜਿਹੜੀ ਨੀਤੀ ਹੈ ਜੀ, ਉਹ ਇਹ ਨਾ ਮਿਲਵਰਤਨ ਅੰਦੋਲਨ ਦੇ ਵਿੱਚ ਇਸ ਚੀਜ਼ ਨੂੰ ਜਿਹੜਾ ਫੋਲੋ ਹੈ ਜੀ ਉਹ ਕੀਤਾ ਗਿਆ ਸੀਗਾ ਜੀ, ਠੀਕ ਹੈ ਜੀ। ਸੋ ਨੈਕਸਟ ਆ ਜਾਓ ਜੀ। ਅੰਦੋਲਨ ਨਾਲ ਅੰਗਰੇਜ਼ਾਂ ਨੂੰ ਕਾਫੀ ਲਾਸ ਹੋ ਗਿਆ। ਬਿਲਕੁਲ ਲਾਸ ਤਾਂ ਆਪਣੇ ਆਪ ਹੀ ਹੋਣਾ ਸੀ, ਜਦੋਂ ਉਹਨਾਂ ਦੇ ਸਕੂਲਾਂ ਦਾ ਬਾਈਕਾਟ ਕੀਤਾ ਗਿਆ, ਉਹਨਾਂ ਦੇ ਸਮਾਨ ਦਾ ਬਾਈਕਾਟ ਕੀਤਾ ਗਿਆ, ਹਰ ਤਰ੍ਹਾਂ ਨਾਲ ਉਹਨਾਂ ਦਾ ਜਿਹੜਾ ਬਾਈਕਾਟ ਕੀਤਾ ਗਿਆ, ਤਾਂ ਅੰਗਰੇਜ਼ਾਂ ਨੂੰ ਬਹੁਤ ਜ਼ਿਆਦਾ ਜਿਹੜਾ ਲਾਸ ਹੈ ਉਹ ਹੋਇਆ, ਹੋ ਰਿਹਾ ਸੀ ਲਾਸ ਅੰਗਰੇਜ਼ਾਂ ਨੂੰ। ਬਟ ਇੱਕ ਜਿਹੜੀ ਘਟਨਾ ਜੀ ਉਹ ਵਾਪਰੀ। ਘਟਨਾ ਕੀ ਸੀ ਹੁਣ? 5 ਫਰਵਰੀ 1922 ਨੂੰ ਯੂਪੀ ਦੇ ਵਿੱਚ ਚੋਰਾ ਚੋਰੀ ਦੀ ਜਿਹੜੀ ਥਾਂ ਤੇ ਜਿਹੜੀ ਇੱਕ ਘਟਨਾ ਹੈ ਉਹ ਵਾਪਰੀ ਸੀ, ਠੀਕ ਹੈ ਜੀ। ਪਰ ਕੀ ਹੈ, ਅੰਗਰੇਜ਼ਾਂ ਨੂੰ ਤਾਂ ਲਾਸ ਹੋ ਰਿਹਾ ਸੀ, ਬਹੁਤ ਵਧੀਆ ਸਕਸੈਸਫੁਲ ਤਰੀਕੇ ਦੇ ਨਾਲ ਇਹ ਅੰਦੋਲਨ ਹੈ ਉਹ ਚੱਲ ਰਿਹਾ ਸੀ, ਨਾ ਮਿਲਵਰਤਨ ਅੰਦੋਲਨ। ਬਟ ਹੋਇਆ ਕੀ, ਇੱਕ ਘਟਨਾ ਵਾਪਰੀ ਜੀ 5 ਫਰਵਰੀ 1922 ਦੇ ਵਿੱਚ ਯੂਪੀ ਦੇ ਵਿੱਚ ਚੋਰਾ ਚੋਰੀ ਦੀ ਥਾਂ ਤੇ ਘਟਨਾ ਵਾਪਰੀ ਜੀ। 22 ਅੰਗਰੇਜ਼ਾਂ ਨੂੰ ਭਾਰਤੀਆਂ ਨੇ ਥਾਣੇ ਦੇ ਵਿੱਚ ਅੱਗ ਲਾ ਕੇ ਮਾਰ ਦਿੱਤਾ, ਠੀਕ ਹੈ। 22 ਅੰਗਰੇਜ਼ਾਂ ਨੂੰ ਮਾਰ ਦਿੱਤਾ ਭਾਰਤੀ ਲੋਕਾਂ ਨੇ ਥਾਣੇ ਦੇ ਵਿੱਚ ਹੀ ਅੱਗ ਲਾ ਕੇ। ਮਹਾਤਮਾ ਗਾਂਧੀ ਜੀ ਅਨੁਸਾਰ ਇਹ ਅੰਦੋਲਨ ਹਿੰਸਕ ਹੋ ਰਿਹਾ ਹੈ, ਤਾਂ ਉਹਨਾਂ ਨੇ 12 ਫਰਵਰੀ 1922 ਨੂੰ ਇਹ ਅੰਦੋਲਨ ਮੁਲਤਵੀ ਕਰ ਦਿੱਤਾ। ਮਦਰਾਸ ਦੀ ਜਗ੍ਹਾ ਬਦਰੌਲੀ, ਉੱਥੇ ਇਸ ਨੂੰ ਜਿਹੜਾ ਖਤਮ ਹੈ ਉਹ ਕੀਤਾ ਗਿਆ। ਹੋਇਆ ਕਿ ਇੱਕ ਘਟਨਾ ਵਾਪਰੀ ਜਿੱਥੇ ਕਿ ਅੰਗਰੇਜ਼ਾਂ ਨੂੰ ਜਿਹੜਾ ਮਾਰ ਦਿੱਤਾ ਭਾਰਤੀ ਲੋਕਾਂ ਨੇ, ਤਾਂ ਮਹਾਤਮਾ ਗਾਂਧੀ ਜੀ ਅਨੁਸਾਰ ਕਿ ਇਹ ਅੰਦੋਲਨ ਹੁਣ ਹਿੰਸਕ ਰੂਪ ਲੈ ਰਿਹਾ ਵਾ, ਇਸ ਕਰਕੇ ਉਹਨਾਂ ਨੇ ਕੀ ਕੀਤਾ ਜੀ, ਇਹ ਅੰਦੋਲਨ ਜਿਹੜਾ ਮੁਲਤਵੀ ਹੈ ਉਹ ਕਰ ਦਿੱਤਾ 12 ਫਰਵਰੀ 1922 ਦੇ ਵਿੱਚ, ਠੀਕ ਹੈ ਜੀ। ਤੇ ਮਦਰਾਸ ਦੀ ਜਗ੍ਹਾ ਬਦਰੌਲੀ, ਉੱਥੇ ਇਸ ਅੰਦੋਲਨ ਨੂੰ ਜਿਹੜਾ ਖਤਮ ਹੈ ਉਹ ਕਰ ਦਿੱਤਾ ਜੀ। ਮਦਰਾਸ ਦੀ ਜਗ੍ਹਾ ਬਦਰੌਲੀ, ਮਦਰਾਸ ਦੀ ਜਗ੍ਹਾ ਬਦਰੌਲੀ, ਉੱਥੇ ਇਸ ਅੰਦੋਲਨ ਨੂੰ ਖਤਮ ਕਰ ਦਿੱਤਾ। ਸੋ ਇਹ ਸੀਗਾ ਜੀ ਅੰਦੋਲਨ ਨਾ ਮਿਲਵਰਤਨ ਅੰਦੋਲਨ, ਨਾ ਮਿਲਵਰਤਨ ਅੰਦੋਲਨ, ਠੀਕ ਹੈ ਜੀ, 1920, ਠੀਕ ਹੈ ਜੀ। ਇਹ ਵਾਲਾ ਆਪਾਂ ਕਵਰ ਕੀਤਾ। ਨਾਲ ਹੀ ਇੱਕ ਆਪਾਂ ਛੋਟਾ ਜਿਹਾ ਟੌਪਿਕ ਹੋਰ ਕਰਦੇ ਹਾਂ ਜੀ, ਸਵਰਾਜ ਪਾਰਟੀ ਦੀ ਆਪਾਂ ਗੱਲ ਕਰਦੇ ਹਾਂ, ਸਵਰਾਜ ਪਾਰਟੀ। ਸੋ ਸਵਰਾਜ ਪਾਰਟੀ ਦੇ ਵਿੱਚ ਆਪਾਂ ਜਿਹੜਾ ਕਵਰ ਕਰ ਰਹੇ ਹਾਂ ਜੀ ਉਹ ਹੈਗਾ ਜੀ, ਸਟਾਰਟ ਕਰਦੇ ਹਾਂ ਜੀ ਸਵਰਾਜ ਪਾਰਟੀ ਦੇ ਬਾਰੇ ਦੇ ਵਿੱਚ ਪੜ੍ਹਨਾ। ਇਹ ਖਤਮ ਹੋ ਗਿਆ ਜੀ ਨਾ ਮਿਲਵਰਤਨ ਅੰਦੋਲਨ, ਸਵਰਾਜ ਪਾਰਟੀ ਹੈ ਜੀ। ਨੈਕਸਟ, ਮਹਾਤਮਾ ਗਾਂਧੀ ਤੋਂ ਨਾਰਾਜ਼ ਹੋ ਕੇ ਕੁਝ ਵਿਅਕਤੀਆਂ ਨੇ ਆਪਣੀ ਅਲੱਗ ਪਾਰਟੀ ਬਣਾਈ। ਜਦੋਂ ਨਾ ਮਿਲਵਰਤਨ ਅੰਦੋਲਨ ਸੀ ਜਿਹੜਾ ਬੰਦ ਖਤਮ ਕਰ ਦਿੱਤਾ ਜੀ ਮਹਾਤਮਾ ਗਾਂਧੀ ਨੇ, ਤਾਂ ਕੁਝ ਜਿਹੜੇ ਲੋਕ ਸੀ ਉਹ ਮਹਾਤਮਾ ਗਾਂਧੀ ਤੋਂ ਨਾਰਾਜ਼ ਹੋ ਗਏ, ਤਾਂ ਉਹਨਾਂ ਨੇ ਆਪਣੀ ਇੱਕ ਅਲੱਗ ਪਾਰਟੀ ਬਣਾਈ, ਸਵਰਾਜ ਪਾਰਟੀ। ਮਹਾਤਮਾ ਗਾਂਧੀ ਤੋਂ ਨਾਰਾਜ਼ ਹੋ ਕੇ ਕੁਝ ਵਿਅਕਤੀਆਂ ਨੇ ਆਪਣੀ ਅਲੱਗ ਪਾਰਟੀ ਬਣਾਈ। ਨਾ ਮਿਲਵਰਤਨ ਅੰਦੋਲਨ ਨੂੰ ਖਤਮ ਕੀਤਾ ਗਿਆ ਸੀ ਮਹਾਤਮਾ ਗਾਂਧੀ ਜੀ ਦੁਆਰਾ।
1 ਜਨਵਰੀ 1923 ਨੂੰ ਇਹ ਪਾਰਟੀ ਜਿਹੜੀ ਬਣਾਈ ਗਈ ਸੀ, ਸਵਰਾਜ ਪਾਰਟੀ। 1 ਜਨਵਰੀ 1923 ਨੂੰ, 1 ਜਨਵਰੀ 1923 ਨੂੰ ਇਹ ਪਾਰਟੀ ਜਿਹੜੀ ਬਣਾਈ ਗਈ ਸੀ, ਠੀਕ ਹੈ ਜੀ। ਸੀ ਆਰ ਦਾਸ ਇਸ ਪਾਰਟੀ ਦੇ ਪ੍ਰਧਾਨ ਸੀਗੇ। ਸੀ ਆਰ ਦਾਸ ਇਸ ਪਾਰਟੀ ਦੇ ਪ੍ਰਧਾਨ ਸੀ। ਮੋਤੀ ਲਾਲ ਨਹਿਰੂ ਇਸ ਦੇ ਸਕੱਤਰ ਸੀਗੇ। ਮੋਤੀ ਲਾਲ ਨਹਿਰੂ ਕੀ ਸੀ? ਇਸ ਪਾਰਟੀ ਦੇ ਸਕੱਤਰ ਸੀਗੇ। ਸੀ ਆਰ ਦਾਸ ਇਸ ਪਾਰਟੀ ਦੇ ਪ੍ਰਧਾਨ ਸੀ, ਮੋਤੀ ਲਾਲ ਨਹਿਰੂ ਇਸ ਦੇ ਸਕੱਤਰ ਸੀ। ਐਨ ਸੀ ਕਲਕਰ, ਐਨ ਸੀ ਕਲਕਰ ਕੀ ਵੀ ਇਸ ਦੇ ਜਿਹੜੇ ਪ੍ਰਮੁੱਖ ਉਹ ਨੇਤਾ ਸੀ, ਠੀਕ ਹੈ ਜੀ। 1 ਜਨਵਰੀ 1923 ਨੂੰ ਇਹ ਵਾਲੀ ਜਿਹੜੀ ਪਾਰਟੀ ਹੈ ਸਵਰਾਜ ਪਾਰਟੀ, ਉਹ ਬਣਾਈ ਗਈ ਸੀ 1 ਜਨਵਰੀ 1923 ਨੂੰ। ਸੀ ਆਰ ਦਾਸ ਇਸ ਪਾਰਟੀ ਦੇ ਪ੍ਰਧਾਨ ਸੀਗੇ ਜੀ। ਮੋਤੀ ਲਾਲ ਨਹਿਰੂ ਇਸ ਦੇ ਸਕੱਤਰ ਸੀਗੇ ਜੀ। ਐਨ ਕੇ ਕਾਲਕਰ ਵੀ ਇਸ ਦੇ ਪ੍ਰਮੁੱਖ ਨੇਤਾ ਸੀਗੇ ਜੀ, ਠੀਕ ਹੈ ਜੀ। ਸੋ ਇਹ ਪਾਰਟੀ ਸੀ ਸਵਰਾਜ ਪਾਰਟੀ, ਜਿਹੜੇ ਕਿ ਆਪਾਂ ਇਹਨੂੰ ਛੋਟਾ ਜਿਹੜਾ ਕਨਸੈਪਟ ਆ ਉਹ ਵੀ ਆਪਾਂ ਜਿਹੜਾ ਇਸ ਵੀਡੀਓ ਦੇ ਵਿੱਚ ਕਵਰ ਕੀਤਾ ਜੀ। ਬਾਕੀ ਆਪਾਂ ਨੈਕਸਟ ਜਿਹੜੀਆਂ ਵੀਡੀਓਜ਼ ਆ ਉਹਦੇ ਵਿੱਚ ਵੀ ਜਿਹੜੇ ਆ ਤਿੰਨ ਤਿੰਨ ਚਾਰ ਚਾਰ ਟੌਪਿਕ ਜਿਹੜੇ ਕਵਰ ਕਰ ਲਾਂਗੇ। ਜੇਕਰ ਹੋਇਆ ਕਿ ਇੱਕ ਟੌਪਿਕ ਇੱਕ ਵੀਡੀਓ ਦੇ ਵਿੱਚ ਕਵਰ ਕਰਨਾ ਤਾਂ ਉਸ ਤਰੀਕੇ ਨਾਲ ਕਰ ਲਾਂਗੇ, ਨਹੀਂ ਤਾਂ ਅਲੱਗ-ਅਲੱਗ ਕਵਰ ਕਰ ਲਾਂਗੇ, ਠੀਕ ਹੈ ਜੀ। ਬਸ ਇੰਨਾ ਯਾਦ ਕਰ ਲਓ ਇੱਥੇ ਕਿ ਇਹ ਵਿਦਰੋਹ ਦੇ ਵਿੱਚ ਬਣਾਈ ਗਈ ਸੀ ਤੇ ਕਦੋਂ ਬਣਾਈ ਗਈ ਸੀ? 1 ਜਨਵਰੀ 1923 ਨੂੰ ਬਣਾਈ ਗਈ ਸੀ। ਸੀ ਆਰ ਦਾਸ ਇਸ ਪਾਰਟੀ ਦੇ ਪ੍ਰਧਾਨ ਸੀ, ਮੋਤੀ ਲਾਲ ਨਹਿਰੂ ਸਕੱਤਰ ਸੀ ਤੇ ਐਨ ਸੀ ਕਲਕਰ ਇਹਦੇ ਜਿਹੜੇ ਪ੍ਰਮੁੱਖ ਨੇਤਾ ਸੀ, ਠੀਕ ਹੈ ਜੀ। ਸੋ ਆਪਾਂ ਜਿਹੜਾ ਇਹਦੇ ਵਿੱਚ ਸਵਰਾਜ ਪਾਰਟੀ ਕਵਰ ਕੀਤਾ ਇਸ ਵੀਡੀਓ ਦੇ ਵਿੱਚ, ਇੱਕ ਆਪਾਂ ਕਵਰ ਕੀਤਾ ਜੀ ਨਾ ਮਿਲਵਰਤਨ ਅੰਦੋਲਨ, ਇੱਕ ਕੀਤਾ ਜੀ ਆਪਾਂ ਖਿਲਾਫਤ ਅੰਦੋਲਨ ਤੇ ਇੱਕ ਆਪਾਂ ਕੀਤਾ ਜੀ ਰੋਲਟ ਐਕਟ 1919, ਠੀਕ ਹੈ ਜੀ। ਸੋ ਵੀਡੀਓ ਤੁਹਾਨੂੰ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣੇ ਫਰੈਂਡਸ ਦੇ ਨਾਲ pstet ਦੇ ਗਰੁੱਪਸ ਦੇ ਵਿੱਚ। ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਨਾਲ ਦੀ ਨਾਲ ਬੈਲ ਆਈਕਨ ਦਾ ਬਟਨ ਜ਼ਰੂਰ ਪ੍ਰੈਸ ਕਰ ਦਿਓ ਤਾਂ ਜੋ ਜਦੋਂ ਵੀ ਮੈਂ ਨਵੀਆਂ ਵੀਡੀਓਜ਼ ਅਪਲੋਡ ਕਰਾਂ ਤਾਂ ਉਹਨਾਂ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕਣ, ਠੀਕ ਹੈ ਜੀ। So thanks for watching.